ਮੇਰਾ ਨਾਮ ਬਿਕਰਮ ਸਿੰਘ ਹੈ ਜੀ।
ਅੱਛਾ, ਕੀ ਗੱਲ ਹੋਈ ਹੈ ਜੀ?
ਮੇਰਾ ਨਾਮ ਬਿਕਰਮ ਸਿੰਘ, ਪਿੰਡ ਰਣਗੜ੍ਹ।
ਹਾਂਜੀ
ਹਾਂਜੀ, ਇਹ ਕਰਮਜੀਤ ਹੈ ਜੀ ਬਿਜਲੀ ਮਹਿਕਮੇ ਦੇ ਵਿੱਚ।
ਹਾਂਜੀ।
ਉਹਨੇ ਤੇ ਇੱਕ ਸਰਪੰਚ ਦਾ ਮੁੰਡਾ, ਉਹਨੇ ਦੋਵਾਂ ਨੇ ਗੋਲੀ ਮਾਰੀ ਆ। ਤੇ ਸ਼ਹਿ ਜਿਹੜੀ ਆ ਇਹ ਅਮਨ ਸਰਪੰਚ ਦਿੰਦਾ, ਕਾਂਗਰਸੀ ਚਿੱਟਾ ਵੇਚਦੇ ਆ, ਇਹ ਹਥਿਆਰ ਇਹਨਾਂ ਕੋਲ ਨਜਾਇਜ਼ ਆ। ਤੇ ਹੁਣ ਇਹਨਾਂ ਦਾ ਛੱਡਣ ਨੂੰ ਦਿਲ ਨਹੀਂ ਕਰਦਾ ਵੀ ਸਰਕਾਰ ਜਿਹੜੀ ਹੁਣ ਝਾੜੂ ਵਾਲੀ ਆ, ਸਾਡੇ ਬੱਚੇ ਜਿਹੜੇ ਨੇ ਉਹ ਝੰਡੇ ਚੁੱਕ ਕੇ ਲੱਗੇ ਨੇ ਤੇ ਅੱਜ ਇਹਨਾਂ ਨੇ ਗੋਲੀ ਮਾਰਤੀ ਆ।
ਕੋਈ ਪੁਰਾਣੀ ਰੰਜਿਸ਼ ਹੈ? ਕਿਸ ਕਾਰਨ ਇਹਨਾਂ ਨੇ ਤੁਹਾਡੇ ਤੇ ਗੋਲੀ ਮਾਰੀ ਹੈ ਜੀ?
ਨਹੀਂ ਜੀ, ਨਹੀਂ।
ਇੱਕ ਨਾਲ ਹੋਰ ਦੇ ਵੱਜੀ ਭਰਾ ਦੇ ਮੇਰੇ ਤੇ ਲਵਪ੍ਰੀਤ
ਇੱਕ ਮੇਰੇ ਛੋਟੇ ਬ੍ਰਦਰ ਦੇ ਆ ਜੀ, ਉਹ ਅਸੀਂ ਰਸਤੇ 'ਚ ਆ ਰਹੇ ਆ ਤੇ ਉਹਦੇ ਵੀ ਪਿੱਛੋਂ ਉਹਨਾਂ ਨੇ ਮਾਰ ਦਿੱਤੀ ਆ।
ਇਹ ਕਦੋਂ ਦਾ ਵਾਕਿਆ, ਕਿੰਨੇ ਕਿੰਨੇ ਵਜੇ ਦਾ ਵਾਕਿਆ ਜਦੋਂ ਗੋਲੀਆਂ ਮਾਰੀਆਂ?
ਸਾਡੇ ਕੁ ਕਿੰਨਾ ਟਾਈਮ ਹੋ ਪੁੱਤਰ?
ਨੌ ਵਜੇ, ਨੌ ਵਜੇ
ਨੌ ਕੁ ਵਜੇ ਦਾ ਜੀ।
ਕੋਈ ਮੌਕੇ ਤੇ ਪੁਲਿਸ ਨੂੰ ਜਾਂਚ ਦਿੱਤੀ ਕੋਈ?
ਦਿੱਤੀ ਆ ਜੀ, ਘਰੇਂਡੇ ਮੁੜ ਕੇ ਗਏ ਆ ਕਿਤੇ, ਸਾਡੇ ਆਉਣ ਤੋਂ ਬਾਅਦ ਪੁਲਿਸ ਗਈ ਆ, ਪਤਾ ਨਹੀਂ ਹੁਣ ਸਾਨੂੰ ਤੇ ਅਸੀਂ ਤੇ ਇੱਥੇ।
ਹੁਣ ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਪਰਚਾ ਹੋਣਾ ਚਾਹੀਦਾ ਜੀ ਇਹਨਾਂ ਨੂੰ। ਇਹ ਜਿਹੜੇ
ਕਿੰਨੇ ਬੰਦੇ ਸੀ ਜਿਨ੍ਹਾਂ ਦੇ ਤੁਹਾਡੇ ਤੇ ਗੋਲੀਆਂ ਮਾਰੀਆਂ?
ਬੰਦੇ ਅੰਨੇ ਵਾਹ ਆਏ ਆ ਜੀ, ਗੋਲੀਆਂ ਫਾਇਰਿੰਗ ਜਿਹੜੀ ਆ।
ਕੋਈ ਸਾਹਮਣੇ ਸੀਸੀਟੀਵੀ ਵਗੈਰਾ ਸਾਹਮਣੇ ਆਈ ਕੋਈ?
ਘਰ ਵੀ ਪਏ ਸੀਸੀਟੀਵੀ ਨਹੀਂ ਹੈਗਾ।
ਸੀਸੀਟੀਵੀ ਨਹੀਂ, ਨਹੀਂ ਕੈਮਰਾ ਨਹੀਂ ਜੀ ਹੈਗਾ ਉੱਥੇ।
ਆਪਣਾ ਨਾਮ ਦੱਸ ਕੇ ਤੇ ਕੀ ਮਾਮਲਾ ਜਿਹੜਾ?
ਜੀ, ਪਿੰਡ ਰਣਗੜ੍ਹ, ਸਰਦਾਰ ਹਰਜੀਤ ਸਿੰਘ। ਸਵੇਰ ਦੇ ਵੀਰ ਜੀ, ਪਹਿਲਾਂ ਤਾਂ ਕੱਲ੍ਹ ਪਰਸੋਂ ਦੀ ਗੱਲ ਆ, ਦੋ ਤਿੰਨ ਦਿਨ ਹੋ ਗਏ ਆ ਵੀ ਉਹ ਗੱਲਬਾਤ ਚੱਲਣ ਡਈ ਸੀ ਉਹਨਾਂ ਨਾਲ, ਐਵੇਂ ਕਿਚ ਕਿਚ ਦੀ ਜੀ ਹੋਣ ਡਈ ਸੀ ਜੀ। ਅਤੇ ਰਾਤੀ ਬਾਰਾਂ ਵਜੇ ਅਮਨਵੀਰ ਸਰਪੰਚ ਅਤੇ ਇਹ ਦੂਜਾ ਕਰਮਜੀਤ ਸਿੰਘ ਨਾਲ ਹੋਰ ਸਾਰੇ ਮੁੰਡੇ ਲੈ ਕੇ ਰਾਤ ਨਰਵੈਲ ਸਰਪੰਚ ਉਹਦਾ ਮੁੰਡਾ ਰਾਤ ਬਾਰਾਂ ਵਜੇ ਹੁੱਲੜਬਾਜੀ, ਹਥਿਆਰ ਕਿਰਪਾਨਾਂ ਅਤੇ ਲੈ ਕੇ ਗਲੀਆਂ 'ਚ ਫਿਰਦੇ ਰਹੇ। ਅਸੀਂ ਸਵੇਰੇ ਉਹਨਾਂ ਨੂੰ ਜਿਨ੍ਹਾਂ ਦੇ ਥੋੜ੍ਹੀ ਜਿਹੀ ਗੱਲਬਾਤ ਸੀ ਉਹਨਾਂ ਦੇ ਘਰੇ ਪੁੱਛਣ ਗਏ ਆ ਵੀ ਵੀਰ ਸਾਡਾ ਕੀ ਰੋਲ ਆ ਉਹਨਾਂ ਨਾਲ, ਮੋਹਤਬਰ ਬੰਦੇ ਚਲੋ ਸਮਝਾਉਣ 'ਤੇ ਜਾਂਦੇ ਹੀ ਹੁੰਦੇ ਆ। ਅਤੇ ਅਸੀਂ ਗਏ ਆ ਅਤੇ ਓਨੇ ਚਿਰ 'ਚ ਉਹਨਾਂ ਨੇ ਚੁੱਕ ਉਹਨਾਂ ਨੂੰ ਫੋਨ ਕੀਤਾ, ਉਹ ਹਥਿਆਰਾਂ ਨਾਲ ਲੈਸ ਹੋ ਗਏ ਸਾਰੇ ਹੀ ਇਹ ਅਤੇ ਆਉਂਦਿਆਂ ਅੰਨ੍ਹੇਵਾਹ ਗੋਲੀਆਂ ਚਲਾਉਣ ਲੱਗ ਪਏ ਆ। ਅਤੇ ਉਹਦੇ ਵਿੱਚ ਇੱਕ ਸਾਡਾ ਵੀਰ ਛੋਟਾ ਜਿਹੜਾ ਕਿ ਸਾਰੀ ਦੁਨੀਆ ਦੇ ਹੀ ਹੱਥ ਜੋੜਦਾ ਵਾ, ਸਾਡੇ ਹੀ ਨਹੀਂ ਇਕੱਲੇ, ਹੋਰ ਵੀ ਜਿਹੜਾ ਕੋਈ ਜਾਂਦਾ ਉਹਦੇ ਨਾਲ ਵੀ ਪ੍ਰੇਮ ਨਾਲ ਇੰਨਾ ਪ੍ਰੇਮ ਕਰਦਾ ਜੇ ਕੋਈ ਦੱਸ ਨਹੀਂ ਸਕਦੇ। ਸਾਡਾ ਦਿਲ ਰੋਣ ਡਿਆ, ਸਾਡੇ ਕੋਲ ਲਫ਼ਜ਼ ਨਹੀਂ ਕੋਈ ਹੈਗੇ। ਹੁਣ ਸਵੇਰ ਦਾ ਘੱਟੋ ਘੱਟ ਇੱਥੇ ਸਾਨੂੰ ਆਇਆਂ ਨੂੰ ਜੀ ਭਾਜੀ ਚਾਰ ਵਜੇ ਤੋਂ ਪਹਿਲਾਂ ਦੇ ਆਏ ਹਾਂ ਅਸੀਂ ਪੋਸਟਮਾਰਟਮ ਕਰਾਉਣ ਵਾਸਤੇ ਜੀ। ਅਤੇ ਪਹਿਲਾਂ ਸਾਨੂੰ ਡਾਕਟਰ ਸਾਹਿਬ ਉਹਨਾਂ ਨੇ ਪੁੱਛਿਆ, ਸਾਨੂੰ ਮਿਲੇ ਆ ਅਤੇ ਉਹਨਾਂ ਨੇ ਕਹਿੰਦੇ ਵੀ ਗੋਲੀ ਲੱਭ ਨਹੀਂ ਰਹੀ। ਅਸੀਂ ਬੇਨਤੀ ਕੀਤੀ, ਅਸੀਂ ਡਾਕਟਰ ਸਾਹਿਬ ਜੀ ਅਸੀਂ ਇਹਨਾਂ ਨੂੰ, ਉਹਨਾਂ ਨੇ ਸਾਨੂੰ ਰਾਏ ਦਿੱਤੀ ਆ ਵੀ ਤੁਸੀਂ ਇਹਨਾਂ ਦਾ ਸੰਸਕਾਰ ਕਰਨ ਵੇਲੇ ਤੁਸੀਂ ਉੱਥੋਂ ਗੋਲੀ ਚੁੱਕ ਲਿਓ। ਅਸੀਂ ਫਿਰ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਆ ਵੀ ਇਹ ਤਾਂ ਪੀਰਾਂ ਦੀ ਸੇਵਾ ਕਰਦੇ ਨੇ ਵੀਰ ਮੇਰੇ, ਇਹਨਾਂ ਨੂੰ ਅਸੀਂ ਦਫਨਾਉਣਾ ਵਾ ਜੀ। ਹਾਂਜੀ, ਫਿਰ ਉਹਨਾਂ ਨੇ ਆਸ਼ਵਾਸਨ ਦਿੱਤਾ ਵਾ ਵੀ ਅਸੀਂ ਦੁਬਾਰਾ ਐਕਸਰਾ ਕਰਾ ਕੇ ਲਿਆਏ ਹਾਂ ਜੀ ਹੁਣੇ, ਅਤੇ ਹੁਣ ਇਸ ਵੇਲੇ ਕਰਦੇ ਰਹੇ ਆ। ਅਤੇ ਹੁਣ ਅਸੀਂ ਤਾਂ ਮੰਗ ਇਹੋ ਹੀ ਕਰਦੇ ਹਾਂ ਜੀ, ਇਹ ਜਿਹੜੇ ਹੁੱਲੜਬਾਜ਼ ਨੇ ਅਤੇ ਜਿਨ੍ਹਾਂ ਨੇ ਇੰਨਾ ਵੱਡਾ ਕਾਂਡ ਕਰਤਾ ਵੀਰ ਜੀ, ਕੋਈ ਨਾ ਪੈਣ ਵਾਲਾ ਘਾਟਾ।
ਹੁਣ ਤੁਸੀਂ ਮੰਗ ਕੀ ਕਰਦੇ ਭਾਜੀ?
ਇੱਕ ਮੇਰਾ ਵੀਰ ਵੱਡਾ ਜਿਹਦੇ ਨਲਾਂ 'ਤੇ ਗੋਲੀ ਵੱਜੀ ਆ, ਉਹ ਅਮਨਦੀਪ ਉੱਥੇ ਜੇਰੇ ਇਲਾਜ ਹੋਣੇ ਆ, ਫੋਨ ਆਇਆ ਵੀ ਆਪਰੇਸ਼ਨ ਹੋ ਗਿਆ ਵਾ ਉਹਦਾ ਜੀ। ਅਤੇ ਅਤੇ ਇਹ ਵੀਰ ਜੀ ਘਰੇ ਆ ਕੇ ਪਏ ਨੇ ਵੀਰ ਉਹਨਾਂ ਨੂੰ।
ਇਹ ਘਰੇ ਆ ਕੇ ਪਏ ਸੀ ਬੰਦੇ?
ਅਸੀਂ ਉੱਥੋਂ ਜੋ ਨਿਕਲੇ, ਅਸੀਂ ਇਹਨੂੰ ਵੀਰ ਨੂੰ ਲੈ ਕੇ, ਦੂਜੇ ਨੂੰ ਗੋਲੀ ਵੱਜ ਗਈ ਆ। ਇਹਦੇ ਮਗਰੋਂ ਜਾ ਕੇ ਇਹਨਾਂ ਨੂੰ ਘਰੇ ਨਾਲ ਗੱਡੀ ਇਹਨਾਂ ਦੀ ਤੋੜੀ ਆ ਅਤੇ ਨਾਲ ਹੀ ਇਹਨਾਂ ਦੇ ਗੋਲੀਆਂ ਮਾਰਤੀਆਂ ਸਿੱਧੀਆਂ।
ਕਿੰਨੇ ਬੰਦੇ ਸੀ ਉਹ ਜੀ ਜਿਨ੍ਹਾਂ ਦੇ?
ਬੰਦੇ ਤਾਂ ਕਾਫੀ ਜੀ ਜੀ ਮੈਨੂੰ ਗੋਚਰੇ ਜੀ ਕੁਝ ਅਸੀਂ ਪੁਲਿਸ ਨੂੰ ਦੱਸਤੇ ਜਿੰਨੇ ਸਾਨੂੰ ਯਾਦ ਸੀ ਉਹਨਾਂ ਦੇ ਵਿੱਚ।
ਕੋਈ ਸੀਸੀਟੀਵੀ ਕੋਈ ਸਾਹਮਣੇ ਆਈ ਕੋਈ ਉੱਥੇ ਦੀ?
ਉਹ ਭਾਜੀ ਕੋਈ ਉਹ ਅਸੀਂ ਤਾਂ ਹੁਣ ਸਾਨੂੰ ਅਸੀਂ ਤਾਂ ਸਵੇਰ ਦੇ ਇੱਥੇ ਆਏ ਜੇ, ਜਦੋਂ ਦੇ ਉਦੋਂ ਦੇ ਹੀ ਲੈ ਕੇ ਆ ਗਏ ਆ ਵੀਰ ਨੂੰ ਵੱਡੇ ਨੂੰ।
ਹੂੰ।
ਉਹਨੂੰ ਪਹਿਲਾਂ ਅਸੀਂ ਸਿਵਲ ਲੈ ਕੇ ਗਏ ਜੀ ਸਵੇਰੇ।
ਅੱਛਾ ਜੀ।
ਗ੍ਰਿਫਤਾਰੀ ਕਿੰਨੇ ਬੰਦਿਆਂ ਦੀ ਹੋਈ ਹੈ?
ਉੱਤੇ ਕਰੋ।
ਗ੍ਰਿਫਤਾਰੀ ਜੀ ਤਿੰਨ ਚਾਰ ਦੋ ਤਿੰਨ ਬੰਦੇ ਦੀ ਦੱਸਦੇ ਆ ਜੀ ਹੋਈ ਹੈ।
ਠੀਕ।
ਹਾਂਜੀ, ਐਸ ਐਚ ਓ ਸਾਹਿਬ ਆਏ ਅਤੇ ਉਹਨਾਂ ਦੱਸਿਆ ਵਾ ਵੀ ਦੋ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਹੋਈ ਆ। ਪਰ ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਰੇ ਹੀ ਜਿਹੜੇ ਵੱਡੇ ਧਨਾੜ ਨੇ, ਜਿਸ ਤਰ੍ਹਾਂ ਅਮਨਵੀਰ ਸਕੂਲ ਵਾਲਾ ਜਿਹੜਾ ਰਾਵਲ ਦੇ ਸਕੂਲ ਦਾ ਮਾਲਕ ਹੈ ਜਿਹੜਾ ਅਮਨਵੀਰ ਆ, ਅਤੇ ਨਰਵੈਲ ਸਰਪੰਚ ਜਿਹੜਾ ਸਿੱਧਾ ਹੀ ਸ਼ਰੇਆਮ ਹੀ ਲੋਕਾਂ ਨੂੰ ਗੋਲੀਆਂ ਚਲਾਉਂਦੇ ਪਏ ਆ ਜੀ। ਹਾਂਜੀ, ਰੰਜਿਸ਼ ਵੀਰ ਜੀ ਕੋਈ ਵੀ ਨਹੀਂ ਇਹਨਾਂ ਨਾਲ।
ਇਹਨਾਂ ਦੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਵਗੈਰਾ ਤਾਂ ਨਹੀਂ ਕੋਈ ਹੈਗੀ? ਬੰਦਾ ਹੀ ਆਈਡੀ ਉੱਤੇ ਰੱਖੋ ਯਾਰ।
ਰੰਜਿਸ਼ ਕੀ ਹੋਣੀ ਸਾਡੀ ਇਹਨਾਂ ਨਾਲ?
ਹੂੰ।
ਸਾਡੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਸਿਰਫ ਇਹ ਵੀਰ ਮੇਰਾ ਜਿਹੜਾ ਵੱਡਾ ਬਿਕਰਮਜੀਤ ਸਿੰਘ ਆ, ਇਹਨੂੰ ਅਸੀਂ ਐਤਕੀ ਚੋਣਾਂ ਵਿੱਚ ਆਮ ਪਾਰਟੀ ਵੱਲੋਂ ਸਰਪੰਚ ਖਿਲਾਰਿਆ ਵਾ। ਹਾਂਜੀ, ਉਹਦੇ ਮਸਲੇ 'ਚ ਹੀ ਉਹ ਵੀਰ ਇਹਦੇ ਵੱਲ ਆਉਂਦੇ ਜਾਂਦੇ ਆ ਲੋਕ ਕੰਮਾਂ ਨੂੰ, ਉਹਦੇ ਤੋਂ ਹੀ ਉਹ ਜੈਲਸ ਨੇ ਜੀ।
ਉਹ ਕਿਹੜੀ ਦੂਸਰਾ ਸਰਪੰਚ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੀ?
ਉਹ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦਾ ਵੀਰ ਜੀ। ਇਹ ਵੀਰ ਸਾਡਾ ਜਿਹੜਾ ਇਹ ਆਮ ਪਾਰਟੀ ਨਾਲ ਸੰਬੰਧਿਤ ਰੱਖਦਾ ਜੀ। ਅਤੇ ਸ਼ਰ ਗੋਲੀਆਂ ਮਾਰੀਆਂ ਉਹਨਾਂ ਜੀ, ਕੋਈ ਅੰਤ ਨਹੀਂ ਜੇ ਛੱਡਿਆ ਕੋਈ ਧੱਕਾ ਕਰਨ ਵਾਲਾ। ਅਤੇ ਰਾਤ ਤੁਸੀਂ ਦੱਸ ਨਹੀਂ ਸਕਦੇ, ਬਾਰਾਂ ਵੱਜ ਕੇ ਕੋਈ ਇੱਕ ਦੋ ਮਿੰਟ ਦਾ ਟਾਈਮ ਹੋਣਾ ਜਦੋਂ ਇਹ ਗਲੀਆਂ 'ਚ ਫਿਰਦੇ ਆ ਹਥਿਆਰ ਲੈ ਕੇ ਨੰਗੇ, ਤਲਵਾਰਾਂ, ਹਥਿਆਰ, ਕਿਰਪਾਨਾਂ, ਜੋ ਵੀ ਇਹਨਾਂ ਦੇ ਕੋਲ ਹੈਗਾ ਜੀ ਸਾਰਾ ਕੁਝ ਹੀ ਲੈ ਕੇ ਫਿਰਦੇ। ਅਤੇ ਸਰ ਜੀ ਬਰਾਮਦੀ ਦੱਸਿਆ ਐਸ ਐਚ ਓ ਸਾਹਿਬ ਨੇ ਦੱਸਿਆ, ਅਸੀਂ ਖੋਲ ਵੀ ਦਿੱਤੇ ਉਹਨਾਂ ਨੂੰ
ਤੇ ਇਹ ਪੁਲਿਸ ਨੂੰ ਅੱਛਾ ਹਥਿਆਰਾਂ।
ਸਰ, ਇਹ ਜਿਹੜੇ ਅ, ਅ- ਅਸਲੇ ਹੈਗਾ ਲਾਇਸੈਂਸ ਹੈ ਕਿ ਅ,
ਪੰਜ ਤੋਂ ਛੇ। ਨਹੀਂ ਜੀ, ਨਜਾਇਜ਼ ਅਸਲਾ। ਇਹ ਸਾਨੂੰ ਐਸ ਐਸ ਪੀ ਸਾਹਿਬ ਵੀ ਆਏ ਸੀ, ਉਹ ਦੱਸ ਕੇ ਗਏ ਨੇ ਵੀ ਨਜਾਇਜ਼ ਅਸਲਾ ਉਹਨਾਂ ਕੋਲ ਜੀ ਬਰਾਮਦ ਕਰ ਲਿਆ। ਹਾਂਜੀ, ਹੁਣ ਅਸੀਂ ਇਹ ਮੰਗ ਕਰਦੇ ਹਾਂ ਮੀਡੀਆ ਥਰੂ ਸਾਰੇ ਹੀ ਮੇਰੇ ਵੀਰ ਜਿੰਨੇ ਵੀ ਹੈਗੇ ਨੇ, ਵੇਖੋ ਇਹ ਸਾਡਾ ਇਕੱਲਿਆਂ ਨਾਲ ਨਹੀਂ ਆ, ਜੋ ਹਾਲ ਉਹ ਕਰਨ ਡਏ ਨੇ ਨਾ ਪਿੰਡ 'ਚ, ਕੱਲ੍ਹ ਨੂੰ ਧੀਆਂ ਭੈਣਾਂ ਬਚਾਉਣੀਆਂ ਔਖੀਆਂ ਜੀ। ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਅਤੇ ਇਹਨਾਂ ਨੂੰ ਬਾਬਾ ਜੀ ਇਹਦੇ ਰੱਬ ਵਰਗੇ ਬੰਦੇ ਨੇ, ਇਹਦੇ ਤੁਸੀਂ ਯਕੀਨ ਕਰਕੇ ਜਾਣਿਓ ਵੀਹ ਵਾਰੀ ਸਾਨੂੰ ਮਿਲਣਗੇ ਅਤੇ ਵੀਹ ਵਾਰੀ ਇਹਨਾਂ ਕਹਿਣਾ ਵੀ ਵੀਰ ਜੀ ਲੜਿਆ ਨਾ, ਲੜਿਓ ਨਾ ਕਿਸੇ ਨਾਲ, ਹੱਥ ਜੋੜ ਕੇ ਬਾਜੋ ਇਹਨਾਂ ਕੋਲ। ਇਹੋ ਜਿਹੇ ਇਨਸਾਨ ਨੇ, ਜੇ ਇਹੋ ਜਿਹੇ ਇਨਸਾਨ ਨੂੰ ਆਪਾਂ ਸਿੱਧੀਆਂ ਗੋਲੀਆਂ ਮਾਰ ਕੇ ਮਾਰ ਦਿਆਂਗੇ ਤਾਂ ਫਿਰ ਦੱਸੋ ਕੀ ਕਰਾਂਗੇ? ਜਿੰਨਾ ਲੋਕਾਂ ਨੂੰ ਸੇਧ ਦੇਣੀ ਆ, ਜਿਨ੍ਹਾਂ ਨੇ ਲੋਕਾਂ ਦਾ ਭਲਾ ਕਰਨਾ ਵਾ, ਫਿਰ ਉੱਥੇ ਸੰਗਤ ਆਉਂਦੀ ਆ। ਤੁਸੀਂ ਕਿਤੇ ਹੁਣ ਜਿੱਦਣ ਆਊਗਾ, ਜਿੱਦਣ ਅਸੀਂ ਕਰਾਂਗੇ ਜੀ ਇਹਨਾਂ ਦਾ ਚਾਲੀਆ ਕਰਾਂਗੇ, ਤੁਸੀਂ ਉੱਦਣ ਆਓਗੇ ਤਾਂ ਵੇਖੋਗੇ ਵੀ ਕਿਹੜੇ ਕਿਹੜੇ ਲੋਕ ਇਹਨਾਂ ਨੇ ਮਤਲਬ ਕਿ ਇਹਨਾਂ ਨੂੰ ਕੀਤਾ ਵਾ, ਸਾਨੂੰ ਆਪ ਸੇਧ ਵੰਡ ਦੇਣ ਵਾਲੇ ਇਨਸਾਨ ਨੇ ਵੀ ਤੁਸੀਂ ਇੰਝ ਨਹੀਂ ਵੀਰ ਜੀ, ਇੰਝ ਕਰਿਓ, ਇੰਝ ਨਹੀਂ ਇੰਝ ਕਰਿਓ। ਇਹਨਾਂ ਦਾ ਤਾਂ ਕੋਈ ਰੋਲ ਵੀ ਕੋਈ ਨਹੀਂ, ਇਹਨਾਂ 'ਤੇ ਕੁਝ ਗਾਲ ਨਹੀਂ ਕਿਸੇ ਨੂੰ, ਕਿਸੇ ਨਾਲ ਕੋਈ ਮਸਲਾ ਨਹੀਂ, ਕੋਈ ਵੰਡ ਨਹੀਂ, ਕੋਈ ਵਿਹਾਰ ਨਹੀਂ, ਕੋਈ ਕੋਈ ਲੈਣ ਨਹੀਂ, ਕੋਈ ਦੇਣ ਨਹੀਂ ਕੋਈ, ਅਤੇ ਬਸ ਫੜ ਇਹਨਾਂ ਦੀ ਪੰਤਾਲੀ ਸਾਲ ਉਮਰ ਹੈ ਵੀਰ ਜੀ ਇਸ ਵੇਲੇ।
ਕਿੰਨੀ ਕੁ ਉਮਰ ਹੈਗੀ ਸੀ ਇਹਨਾਂ ਦੀ?
ਉਮਰ ਤੋਂ ਤਾਂ ਤੁਹਾਨੂੰ ਤੁਸੀਂ ਵੇਖੋਗੇ ਤਾਂ ਉਮਰ ਤਾਂ ਇਹਨਾਂ ਦੀ ਹੁਣ ਤੁਸੀਂ ਤੁਹਾਨੂੰ ਫੋਟੋ ਵਿਖਾਈ, ਉਮਰ ਕੀ ਇਹਨਾਂ ਦੀ? ਉਮਰ ਤਾਂ ਸਾਡੇ ਨਾਲੋਂ ਹਾਲੀ ਅਸੀਂ ਇਹਨਾਂ ਨੂੰ ਮਤਲਬ ਵੱਡੇ ਹਾਂ ਅਤੇ ਸਾਡੇ ਨਾਲੋਂ ਕਿਤੇ ਸਹੀ ਨੇ ਦੀ ਆਮ ਜੰਗ ਮੁੰਡਿਆਂ ਨਾਲੋਂ ਉਹਨਾਂ ਦੇ ਬੇਟੇ ਆ, ਉਹਨਾਂ ਨਾਲੋਂ ਵੱਧ ਕੰਮ ਕਰਦੇ ਨੇ। ਸਾਰਾ ਸਾਰਾ ਦਿਨ ਕੋਈ ਥੱਕਣਾ ਨਹੀਂ। ਫਿਰ ਤੁਸੀਂ ਸਵੇਰੇ ਟਾਈਮ ਨਾਲ ਉੱਠ ਕੇ ਜਾਣਾ ਜੀ, ਮਾਲ ਡੰਗਰ ਰੱਖਿਆ ਵਾ। ਇਹ ਤਾਂ ਵੀਰ ਜਿੰਨੀ ਅਸੀਂ ਸਿਫਤ ਕਰ ਲਈ ਉਨੀ ਥੋੜ੍ਹੀ ਆ, ਪਰ ਉਹਨਾਂ ਨੇ ਬਹੁਤ ਨਿੰਦਣਯੋਗ ਕੰਮ ਕੀਤਾ ਜੀ। ਜੇ ਤੁਹਾਨੂੰ ਕੋਈ ਰੰਜਿਸ਼ ਹੈ, ਅਸੀਂ ਜਦੋਂ ਪਹਿਲਾਂ ਵੀਰ ਨੂੰ ਗੋਲੀ ਵੱਜ ਗਈ ਆ, ਅਸੀਂ ਉਦੋਂ ਲੈ ਕੇ ਸ਼ਹਿਰ ਭੱਜ ਆਏ ਹਾਂ ਜੀ ਉਹਨਾਂ ਨੂੰ। ਅਤੇ ਉਹਨਾਂ ਨੇ ਮਤਲਬ ਕਿ ਮਗਰੋਂ ਅਸੀਂ ਅਸੀਂ ਵੀ ਇਹ ਸੋਚਦੇ ਹਾਂ ਵੀ ਜਦੋਂ ਇੱਕ ਬੰਦੇ ਨੂੰ ਸੱਟ ਲੱਗ ਜਾਂਦੀ ਲੜਾਈਆਂ 'ਚ, ਸੱਟ ਵੱਜ ਗਈ, ਸੱਟ ਵੱਜ ਗਈ, ਚਾਹੇ ਗੋਲੀ ਲੱਗ ਗਈ, ਗੋਲੀ ਦਾ ਤਾਂ ਨਾਂ ਹੀ ਬੜਾ ਡਾਢਾ ਆ ਜੀ। ਕੋਈ ਵੀ ਜਦੋਂ ਗੋਲੀ ਤੁਸੀਂ ਕਹਿ ਤੀ ਨਾ ਗੋਲੀ ਲੱਗ ਗਈ, ਸਮਝੋ ਬੰਦਾ ਲਾਗਲੇ ਬੰਦੇ ਤਾਂ ਉਂਝ ਹੀ ਡੈੱਡ ਹੋ ਜਾਂਦੇ ਨੇ। ਜਿਹੜੇ ਸਾਡੇ ਨਾਲ ਗਏ ਹੁੰਦੇ ਉਹ ਵੀ ਡੈੱਡ ਹੋ ਜਾਂਦੇ ਵੀ ਹੋ ਗੋਲੀ ਵੱਜ ਗਈ ਹੈ ਜੀ। ਅਸੀਂ ਦਵਾ ਦਵ ਲੈ ਕੇ ਕੋਈ ਲੈ ਕੇ ਆ ਗਏ ਹਾਂ ਅਤੇ ਇੱਥੇ ਸਿਵਲ ਹਸਪਤਾਲ ਲੈ ਕੇ ਆਏ ਹਾਂ ਜੀ। ਅਤੇ ਉਹ ਤੋਂ ਬਾਅਦ ਮੁੜ ਕੇ ਫਿਰ ਅਸੀਂ ਉਹਨਾਂ ਨੂੰ ਵੀਰ ਉਹਨਾਂ ਨੇ ਉਹਨਾਂ ਨੂੰ ਦੂਜੇ ਹਸਪਤਾਲ ਖੜ੍ਹਿਆ ਸੀ, ਉੱਥੋਂ ਉਹਨਾਂ ਨੇ ਅਮਨਦੀਪ ਰੈਫਰ ਕਰਤਾ, ਅਮਨਜੀਤ ਜਾ ਕੇ ਉਹਨਾਂ ਦੀ ਡੈੱਥ ਸਵੇਰੇ। ਹੁਣ ਅਸੀਂ ਘੱਟੋ ਘੱਟ ਇੱਥੇ ਜੀ ਚਾਰ ਤੋਂ ਪੰਜ ਤੋਂ ਛੇ ਘੰਟੇ ਹੋ ਗਏ ਆ। ਹੁਣ ਵੀ ਡਾਕਟਰਾਂ ਨੇ ਸਾਨੂੰ ਦੱਸਿਆ ਸੀ ਵੀ ਅਸੀਂ ਪਹਿਲਾਂ ਪੁੱਛਿਆ ਉਹਨਾਂ ਨੂੰ ਵੀ ਕਿਵੇਂ ਆ, ਅਤੇ ਉਹਨਾਂ ਨੇ ਇਹੋ ਗੱਲ ਦੱਸੀ ਆ ਵੀ ਕੋਈ ਗੱਲ ਨਹੀਂ, ਤੁਹਾਡੀ ਲੱਭ ਕੇ ਦੇਵਾਂਗੇ ਗੋਲੀ, ਤੁਹਾਨੂੰ ਕੱਢ ਕੇ ਦੇਵਾਂਗੇ। ਅਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀਰ ਜੀ, ਤੁਸੀਂ ਆਏ ਸਵੇਰ ਦੇ ਸਾਡੇ ਨਾਲ ਸਾਥ ਦੇਣ ਡਏ ਜੇ, ਤੁਹਾਡਾ ਧੰਨਵਾਦ ਆ। ਅਤੇ ਸਾਡੀ ਗਾਂਹ ਵੀ ਸੁਣਿਓ, ਔਰ ਜੇ ਅਸੀਂ ਜੇ ਸਾਡੇ ਬੰਦੇ ਦੇ ਨਾਂ ਉਹਨਾਂ ਨੇ ਕੱਲ੍ਹ ਉਹਨਾਂ ਦੀ ਅਰੈਸਟ ਪਾਉਂਦੇ ਆ ਅਤੇ ਅਸੀਂ ਹੋ ਸਕਦਾ ਵੀ ਇਹਨਾਂ ਨੂੰ ਅਸੀਂ ਰੋਡ 'ਤੇ ਲੈ ਕੇ ਬਹੀਏ, ਕਿਉਂਕਿ ਅਸੀਂ ਇਨਸਾਫ ਚਾਹੁੰਦੇ ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਨੂੰ ਅਸੀਂ ਕਿਸੇ ਨਾਲ ਕਰੀਏ, ਨਾ ਹੀ ਇਹਨਾਂ ਕਿਸੇ ਨਾਲ ਧੱਕਾ ਕੀਤਾ ਅਤੇ ਨਾ ਹੀ ਕੋਈ ਹੋਇਆ ਵਾ, ਪਰ ਇਹਨਾਂ ਨੂੰ ਹੁਣ ਇਨਸਾਫ ਤਾਂ ਮਿਲਣਾ ਚਾਹੀਦਾ ਨਾ, ਜਿਹੜਾ ਇਹੋ ਜਿਹਾ ਬੰਦਾ ਚੱਲ ਜਾਂਦਾ। ਹੁਣ ਉਹ ਦੂਜਾ ਵੀਰ ਹੈ, ਉਹਦਾ ਹੁਣੇ ਆਪਰੇਸ਼ਨ ਹੋਇਆ, ਫੋਨ ਆਇਆ ਜੀ, ਚਲੋ ਮਹਾਰਾਜ ਨੇ ਬਚਾਅ ਕਰਤਾ ਉਹਨਾਂ ਦਾ। ਹੁਣੇ ਹਾਲੀ ਫੋਨ ਆਇਆ ਵੀਰ ਦਾ, ਦੋ ਕੁ ਮਿੰਟ ਹੀ ਹੋਏ ਆ ਵੀ ਉਹਨਾਂ ਦਾ ਠੀਕ ਠਾਕ ਨੇ। ਤੁਸੀਂ ਮਿਲੇ ਜਾਂਦੇ ਉਹਨਾਂ ਦਾ ਵੀ ਥੋੜ੍ਹਾ ਜਿਹਾ ਲੈ ਲਿਓ ਵੀ ਚਲੋ। ਪਰ ਉਹ ਉਹਨਾਂ ਦਾ ਵੀ ਵੀਰ ਜੀ ਦਿਲ ਰੋਣ ਡਿਆ, ਜਿਨ੍ਹਾਂ ਦਾ ਭਰਾ ਛੋਟਾ ਚੱਲ ਜੇ, ਕੀ ਕਰ ਸਕਦੇ ਨੇ ਉਹ, ਕੀ ਬੋਲਣਗੇ ਅਤੇ ਕੀ ਤੁਹਾਨੂੰ ਦੱਸਣਗੇ। ਬੋਲਿਆ ਜਾਂਦਾ, ਅਸੀਂ ਕੀ ਤੁਹਾਨੂੰ ਦੱਸੀਏ ਇਹ ਨਾ ਕਿ ਉਹ।
ਹੋਇਆ ਵਾਕਿਆ ਹੋਇਆ ਜਿਹਦੇ ਬੰਦੇ ਦੀ ਮੌਤ ਹੋ ਗਈ ਤੇ ਇੱਕ ਜ਼ਖਮੀ, ਕੀ ਵਾਕਿਆ ਜੀ ਇਹ ਸਾਰਾ?
ਉਹ ਕੋਈ ਜਗ੍ਹਾ ਦਾ ਝਗੜਾ ਸੀ ਇਹਨਾਂ ਦਾ, ਦੋਨਾਂ ਪਾਰਟੀਆਂ ਦਾ, ਤੇ ਪੰਚਾਇਤੀ ਜਗ੍ਹਾ ਸੀ, ਉਹਦਾ ਝਗੜਾ ਸੀ ਕੋਈ,
ਅੱਛਾ ਜੀ। ਅੱਛਾ ਜੀ। ਉਧਰ ਹੋ ਰਹੀ।
ਤੇ ਉਹਨਾਂ ਨੂੰ ਟਾਈਮ ਦਿੱਤਾ ਸੀ ਅੱਜ ਥਾਣੇ ਦਾ।
ਅੱਛਾ ਜੀ।
ਤੇ ਸਵੇਰੇ ਜਿਹੜੇ ਉਹ ਪਿੰਡ ਦੇ ਸਰਪੰਚ ਆ ਨਰਵੈਲ ਸਿੰਘ, ਉਹ ਬੰਦੇ ਨਾਲ ਲੈ ਕੇ ਤੇ ਉਹਨਾਂ ਨੇ ਪਿੰਡ 'ਚ ਫਾਇਰਿੰਗ ਫਾਇਰਿੰਗ
ਸਰ, ਇੱਕ ਸਰਪੰਚ ਦਾ ਨਾਮ ਲੈ ਰਹੇ ਆ, ਕਹਿੰਦੇ ਕੋਈ ਨਸ਼ੇ ਨੁਸ਼ੇ ਕਰਦਾ ਹੈ, ਉਹ ਇਹੋ ਜਿਹਾ ਕੋਈ ਹੈ।
ਨਹੀਂ, ਇਹਦੇ ਬਾਰੇ ਨੂੰ ਅਸੀਂ ਕਲੀਅਰ ਨਹੀਂ ਕਰ ਸਕਦੇ।
ਇਹ ਪੋਸਟਮਾਰਟਮ ਕਰਵਾ ਰਹੇ ਆ।
ਅੱਛਾ ਜੀ।
ਤੇ ਉਹ ਜਿਹੜਾ ਬੁਲਟ ਉਹਦੇ ਹੱਡੀ ਦੇ ਵਿੱਚ ਫਸਿਆ ਹੋਇਆ ਵਾ, ਉਹਦਾ ਐਕਸਰੇ ਕਰਾਇਆ ਸੀ।
ਅੱਛਾ ਜੀ।
ਤੇ ਉਹਦਾ ਥੋੜ੍ਹਾ ਜਿਹਾ ਡਾਕਟਰ ਸਾਹਿਬ ਨੂੰ ਨਹੀਂ ਕਲੀਅਰ ਨਹੀਂ ਹੋਇਆ, ਦੁਬਾਰਾ ਫਿਰ ਐਕਸਰੇ ਕਰਾ ਕੇ ਤੇ ਡਾਕਟਰ ਸਾਹਿਬ ਪੋਸਟਮਾਰਟਮ ਕਰ ਰਹੇ ਆ।
ਤੇ ਸਰ ਜਿਹੜੀ
ਕੋਈ ਜਗ੍ਹਾ ਤੇ ਝਗੜਾ ਸੀ ਇਹਨਾਂ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.